ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਜੀ। ਜਰਸੀ ਬਰੀਡ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਜਿਸ ਘਰ ਚ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਆ ਜਿਹੜਾ ਸੈਣਾ ਰਹਿ ਜਾਂਦਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ।
ਬਾਈ ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਹਰਜਿੰਦਰ ਸਿੰਘ ਜੀ, ਮੋਬਾਈਲ ਨੰਬਰ ਉਨਾਨਵੇਂ ਛੇ ਅੱਸੀ ਅਠਾਸੀ ਨੌਂ ਨੜਿਨਵੇਂ ਜੀ।
ਠੀਕ ਆ ਬਾਈ। ਬਾਈ ਜਿਹੜੀ ਬੈੜ ਦੇ ਨੇ ਆਪਣੇ ਘਰ ਦੀ ਆ?
ਨਹੀਂ ਜੀ, ਲਿਆਂਦੀ ਸੀਗੀ।
ਪਿਛਲੇ ਸੂਏ ਲਿਆਂਦੀ?
ਹਾਂ, ਪਿਛਲੇ ਸੂਏ ਲਿਆਂਦੀ ਸੀਗੀ।
ਠੀਕ ਆ ਬਾਈ, ਹੁਣ ਕਿਹੜਾ ਸੂਆ ਸੂੰਦੀ ਆ ਇਹ?
ਇਹ ਆਪਾਂ ਨੂੰ ਦੂਜਾ ਸੂਆ ਕਹਿ ਕੇ ਦਿੱਤੀ ਸੀਗੀ ਉਹਨਾਂ ਨੇ, ਹੁਣ ਉਸ ਹਿਸਾਬ ਨਾਲ ਤੀਜਾ ਸੂੰਦੀ ਆ।
ਉਸ ਹਿਸਾਬ ਨਾਲ ਤੀਜਾ। ਠੀਕ ਆ ਬਾਈ, ਕਿੰਨੇ ਦਿਨ ਲਊ ਕਰਮ ਵਾਲੀ?
ਦਿਨ ਤਾਂ ਜੀ ਇੱਕ ਦੋ ਹੀ ਲਊਗੀ ਹੁਣ।
ਇੱਕ ਦੋ ਹੀ ਲਊ ਬਾਈ। ਕਿੰਨਾ ਦੁੱਧ ਚੋਇਆ ਘਰੇ ਦਾ?
ਦੁੱਧ ਬਾਰਾਂ ਲੀਟਰ ਚ ਹੋਇਆ ਜੀ।
ਓਕੇ ਬਾਈ, ਕੱਲੀ ਕੱਚੀ ਕੱਚੀ ਆ ਬਾਈ, ਇੱਕ ਤੋਂ ਦੋ ਦਿਨਾਂ ਦੀ। ਤੇ ਬਾਲ ਢਿੱਲਾਂ ਬਹੁਤ ਪਈਆਂ, ਸਾਰੀਆਂ ਬਾਲ ਢਿੱਲਾਂ ਕੱਢੂ ਫੇਰ ਕਰਮ ਵਾਲੀਆਂ ਸੋਹਣਾ। ਥਣ ਬਹੁਤ ਚੰਗਾ, ਬਰੀਡ ਇੱਕ ਨੰਬਰ ਆ, ਲੇਵਾ ਕਮਾਲ ਦਾ। ਲੈ ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ। ਖੋਲੀ ਬਾਈ, ਤੋਰੀ ਮਾੜੀ ਜੀ। ਜਰਸੀ ਬਰੀਡ ਆ, ਮੰਗ ਫੁੱਲ ਆ, ਮਿਲਦੀ ਘੱਟ ਆ ਬਾਈ। ਦੁੱਧ ਦਾ ਰਿਕਾਰਡ ਚੰਗਾ, ਫੈਂਟ ਫੁੱਲ ਆਊਗੀ, ਮੱਝ ਨਾਲ ਦਾ ਕਰਮ ਵਾਲੀ ਨੇ ਦੁੱਧ ਦੇ ਦੇਣਾ। ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਛੋਟਾ ਛੋਟਾ ਕੰਨ ਆ, ਪਲੀ ਵੀ ਜਾਨ ਵਾਲੀ ਆ ਕਿ ਨਹੀਂ ਬਾਈ?
ਹਾਂਜੀ।
ਹੂੰ, ਕੋਈ ਲੱਸੀ ਲਾਮੀ ਨਹੀਂ ਹੈਗੀ, ਜਾਨ ਵਾਲੀ ਆ। ਲੈ ਕਿਆ ਬਾਤ ਆ ਬਾਈ।
ਫੈਟ ਵਧੀਆ ਹੁੰਦੀ ਰਹੀ ਹੈ ਇਹਦੀ।
ਠੀਕ ਆ ਬਾਈ। ਹੂੰ ਓਕੇ, ਮੁੱਲ ਕੀ ਹੈ ਵੀਰੇ ਜਾਇਜ਼ ਆ?
ਛੇ ਸਾਢੇ ਛੇ ਫੈਟ ਹੁੰਦੀ ਸੀਗੀ। ਮੁੱਲ ਇਹਦਾ ਅਠਵੰਜਾ ਹਜ਼ਾਰ ਆ ਜੀ।
ਮਾਨਤਾਨ ਹੋ ਜੂ?
ਹਾਂਜੀ, ਮੌਕੇ ਤੇ ਹੋ ਜੂ।
ਠੀਕ ਹੈ ਜੀ, ਅਠਵੰਜਾ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਕੱਲੀ ਕੱਚੀ ਕੱਚੀ ਆ, ਕੱਚੀ ਵੀ ਕੋਈ ਬਾਹਲੇ ਦਿਨਾਂ ਦੀ ਨਹੀਂ, ਇੱਕ ਤੋਂ ਦੋ ਦਿਨ ਹੀ ਲਊ ਕਰਮ ਵਾਲੀ। ਉਦੋਂ ਨੂੰ ਆਰਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲਓ। ਲੇਵਾ ਚੈੱਕ ਕਰ ਲਓ, ਲੇਵਾ ਵੀ ਇੱਕ ਨੰਬਰ ਆ। ਕਿਆ ਬਾਤ ਆ, ਥਾਣ ਤੇ ਨਾੜਾਂ ਨੂੜਾਂ ਕਰਮ ਵਾਲੀ ਦੀ ਫੁੱਲ ਚੰਗੀ। ਇੱਕ ਬਾਈ ਕੋਲੇ ਬਾਈ ਕੱਟਾ ਵਿਕਾਊਗਾ। ਕਿੰਨੀ ਉਮਰ ਆ ਬਾਈ ਇਹਦੀ?
ਇਹਦੀ ਦਸ ਮਹੀਨੇ ਦੀ ਹੈ ਜੀ।
ਦਸਾਂ ਮਹੀਨਿਆਂ ਦੀ। ਕਿਹੜੇ ਟੀਕੇ ਦਾ ਵੀਰੇ?
ਇਹ ਐਮ ਉਨੱਤੀ ਦਾ ਜੀ।
ਓਕੇ ਬਾਈ, ਕਿੰਨਾ ਰਿਕਾਰਡ ਆ ਇਹਦੀ ਮਾਂ ਦਾ ਬਾਈ?
ਮਾਂ ਦਾ ਵੀਹ ਲੀਟਰ ਪਲੱਸ ਆ ਜੀ।
ਓਕੇ ਬਾਈ, ਠੀਕ ਹੈ। ਫੇਸ ਦੀ ਬਿਊਟੀ, ਸਿੰਗ ਦੀ ਕੁਆਲਿਟੀ ਤੇ ਪੁੜਾ ਬੜਾ ਬਹੁਤ ਚੰਗਾ। ਖੋਲੀ ਮਾੜਾ ਜਿਹਾ, ਤੋਰੀ ਬਾਈ। ਕਿਹੜੀ ਇਹਦੀ ਮਾਂ ਇਹਨਾਂ ਚ ਬਾਈ?
ਉਹ ਰਹਿ ਗਈ ਤੀਜੇ ਨੰਬਰ ਵਾਲੀ ਜਮਾ ਵਿਚਾਲੇ।
ਠੀਕ ਆ।
ਉਹ ਰਹਿੰਦੇ ਆ ਡੇਢ ਕੁ ਮਹੀਨਾ, ਡੇਢ ਦੋ ਮਹੀਨੇ ਸੂਣ ਦੇ।
ਆਹ ਆ ਗਈ, ਠੀਕ ਆ ਬਾਈ। ਹੂੰ ਰਵਾ ਚੰਗਾ ਬਾਈ ਕੋਲੇ, ਸਾਰਾ ਹੀ ਰਵਾ ਬਾਈ ਕੋਲੇ। ਮੁੱਲ ਕੀ ਆ ਜਾਇਜ਼ ਜਾਈ ਇਹਦਾ?
ਇਹ ਬਾਈ ਹਜ਼ਾਰ ਦਾ ਦੇ ਦਾਂਗੇ ਜੀ।
ਬਾਈ ਹਜ਼ਾਰ ਦਾ, ਮਾਨਤਾਨ ਹੋ ਜੂ?
ਹਾਂਜੀ, ਮੌਕੇ ਤੇ ਹੋ ਜੀ।
ਓਕੇ ਬਾਈ, ਧੰਨਵਾਦ।